ਤੁਹਾਡੇ ਆਪਣੇ ਪੇਜ ਸਟਾਰ ਵਾਲੀਬਾਲ ਦੇ ਹਨੀ ਨੱਥੂ ਵਾਲਾ ਗਰਬੀ ਲੋ ਵੀਰੇ।
ਦਾ ਕਹਿੰਦੇ ਵੱਡਾ ਮਾਣ ਬਣ ਗਿਆ ਹੈ। ਰਾਮਸਰੀਆ ਡੀਸੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਭਰਾ ਸਾਡਾ।
ਅੱਜ ਪਹੁੰਚੇ ਆਪਾਂ ਪਿੰਡ ਟਾਹਲੀਆਲਾ ਕਿਰਤ ਦੇ ਪਿੰਡ ਜੀ। ਵੱਡੀਆਂ ਰੌਣਕਾਂ, ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ ਬਾਈ।
ਖਿਲਾਓ ਜੀ ਮੈਚ ਜਲਦੀ ਦੇ ਨਾਲ, ਦੋ ਨੰਬਰ ਗਰਾਊਂਡ।
ਬਾਹਟ ਆ, ਤੂੰ ਲਾਈ ਰੱਖ ਬਸ, ਘਟਦਾ ਨਹੀਂ। ਜੇ ਹੀਟ ਹੋਣ ਲੱਗਾ ਸੀ ਤਾਂ ਆਪਸ਼ਨ ਆਊਗੀ।
ਬੱਲੋ ਵਾਲੇ ਮੁੰਡੇ ਕਿੱਥੇ ਰਹਿ ਗਏ ਬਈ?
ਓਕੇ ਨਾ, ਬੈਟਰੀ ਫੁੱਲ ਆ ਬਸ।
ਬੱਲੋ ਦੀ ਟੀਮ ਆਓ, ਕਿਰਪਾ ਕਰਕੇ ਹੁਣ ਸਮਾਂ ਨਾ ਖਰਾਬ ਕਰੀਏ ਆਪਾਂ।
ਬੈ ਚਾਲੀ ਫੋਨ ਦੀ ਬਾਹਰ ਲੱਗ ਦੇ ਪੁੱਤ, ਚੰਗਾ
ਸਮਾਂ ਤੇ ਪਹਿਲਾਂ ਹੀ ਬਹੁਤ ਘੱਟ ਹੈ।
ਚੰਗਾ।
ਜਦੋਂ ਟੀਮ ਨੂੰ ਬਾਜਾਂ ਮਾਰਦੀਆਂ, ਨਾਲ ਹੀ ਗਰਾਊਂਡ 'ਚ ਆ
ਆ ਟੇਢਾ ਨਹੀਂ ਗਿਆ ਥੋੜਾ ਜਿਹਾ ਕਿ ਸਹੀ ਆ?
ਤੂੰ ਵੇਖ ਕਿੱਥੇ ਸਿੱਧਾ ਸਿੱਧਾ ਆ ਗਏ ਵੀਰੇ।
ਜਾ ਕਰੋ ਵੀਰ ਬਣ ਕੇ। ਬੱਬੂ ਕਿੱਥੇ ਆ ਬੱਲੋ ਵਾਲੇ? ਆਓ ਜਲਦੀ ਦੇ ਨਾਲ। ਉਹ ਬੱਲੋ ਵਾਲੇ ਮੁੰਡੇ ਵੀ ਆ ਗਏ ਐ। ਗੋਪਾ ਬੱਲੋ ਆ ਗਿਆ, ਦੁਨੀਆ ਦਾ ਵੱਡਾ ਖਿਡਾਰੀ ਹੈਰੀ ਕੰਧ ਵਾਲਾ। ਮਾਣ ਕਰਦੇ ਉੱਪੇ ਦੇ ਗੁਰਦੀਪ ਗਿੱਲ ਵਰਗੇ, ਭੈਣੀ ਬੜਿੰਗਾਂ ਦੇ ਤਾਰੇ ਵਰਗੇ ਕਹਿੰਦੇ ਮਾਣ ਕਰਦੇ ਮੁੰਡਿਆਂ ਦੀ ਖੇਡ ਤੇ। ਬਹੁਤ ਵਧੀਆ ਟੀਮ ਅੱਜ ਬੱਲੋ ਦੀ ਬਣੀ ਹੋਈ ਹੈ। ਨਾਲ ਕਹਿੰਦੇ ਮੁੰਡਾ ਗੋਰੀ ਆ ਗਿਆ ਮਲੂਕੇ ਵਾਲਾ। ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾਣਾ ਹੈ। ਨਾਲ ਤਰੀਕਿਆਂ ਦਾ ਕਹਿੰਦੇ ਰੌਣਕ ਆ ਗਿਆ ਹੈ। ਵੱਖੋ ਵੱਖ ਖਿਡਾਰੀ ਅੱਜ ਬੱਲੋ ਦੀ ਟੀਮ ਲਈ ਖੇਡਣਗੇ। ਹਨੀ ਨੱਥੂ ਵਾਲਾ ਜੀ, ਕਰਾਈਏ ਟਾਸ ਤੇ ਚਲਾਈਏ ਮੈਚ ਆਪਾਂ। ਉਧਰ ਮੁੰਡੇ ਫੇਰੂ ਸ਼ਹਿਰ ਵਾਲੇ ਵੀ ਬਹੁਤ ਸੋਹਣਾ ਖੇਡ ਰਹੇ ਹੈ। ਰਿਆਉਲੇ ਦੀ ਤਰੱਕੀ ਜਿਹੜੀ ਹੋ ਗਈ ਹੈ, ਸੈਂਟਰ 'ਚ ਆ ਗਿਆ ਮੁੰਡਾ। ਇਧਰ ਪਿੰਡ ਵਾਲੇ ਮੁੰਡੇ ਖੇਡ ਰਹੇ ਹੈ, ਬਹੁਤ ਸੋਹਣਾ ਮੁਕਾਬਲਾ ਹੈ। ਦੂਜੇ ਪਾਸੇ ਭੱਟੀਆਂ ਵਾਲੇ ਮੁੰਡੇ ਹੈ, ਕਰਨਾ ਹੈ ਬਠਿੰਡੇ ਵਾਲਾ ਫਣੂ ਹੈ, ਨਾਲ ਪੱਕੇ ਦਾ ਬੌਬੀ, ਨਾਲ ਮੈਂ ਦੇਖਦਾ ਵੀ ਮੁੰਡਾ ਕੋਮਲ ਮੋਟਾ ਹੈ, ਸਿੱਧੂ ਹੈ ਦਾਦਾ ਵਾਲਾ। ਬਹੁਤ ਵਧੀਆ ਟੀਮ ਬਣੀ ਹੋਈ ਹੈ। ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਆਪਾਂ ਦੇਖ ਰਹੇ ਹਾਂ।
ਲੈ ਵੀ ਕਰੀਏ ਮੈਚ ਦੀ ਸ਼ੁਰੂਆਤ ਬਾਈ ਆਪਾਂ ਗਰਾਊਂਡ ਨੰਬਰ ਦੋ ਦੇ ਵਿੱਚ ਵੀ। ਇਧਰ ਇੱਕ ਨੰਬਰ ਗਰਾਊਂਡ ਦੇ ਵਿੱਚ ਮੈਚ ਜਿਹੜਾ ਸ਼ੁਰੂ ਹੋ ਚੁੱਕਿਆ ਜੀ। ਐਨ ਆਰ ਏ ਕਲੱਬ ਉਹ ਜਿਹੜੀ ਟਾਹਲੀਆਂ ਦੀ ਟੀਮ ਆਪਾਂ ਤੱਕ ਰਹੇ ਬਾਈ ਜੀ, ਲਾਈਵ ਵਾਲੇ ਪਾਸੇ ਆ ਗਈ, ਜਿਹੜੇ ਪਾਸੇ ਬਾਈ ਢਿੱਲੋਂ ਦਾ ਲਾਈਵ ਹੈ। ਵਾਲੀਬਾਲ ਸ਼ੂਟਿੰਗ ਔਨ ਫਾਇਰ ਪੇ ਦੇ ਸਾਹਮਣੇ ਮੁੰਡੇ ਪਿੰਡ ਵਾਲੇ ਆ, ਤੇ ਜਿਹੜੀ ਟੀਮ ਇਧਰ ਖੱਬੇ ਪਾਸੇ ਖੇਡ ਰਹੀ ਮੇਰੇ ਮਿੱਤਰੋ ਬਾਈ ਡੀਸੀ ਦੇ ਲਾਈਵ ਵਾਲੀ ਸਾਈਡ, ਇਧਰਲੇ ਪਾਸੇ ਮੁੰਡੇ ਕਹਿੰਦੇ ਭੱਟੀਆਂ ਪਿੰਡ ਤੋਂ ਆਏ, ਜ਼ਿਲ੍ਹੇ ਲੁਧਿਆਣਾ ਦੇ ਵਿੱਚੋਂ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਾ ਕਹਿੰਦੇ ਬੜਾ ਵੱਡਾ ਬੋਲਬਾਲਾ ਚੱਲਦੇ ਟਾਈਮ ਦੇ ਵਿੱਚ। ਔ ਕਹਿੰਦੇ ਭੱਟੀਆਂ ਵਾਲਾ ਕੋਮਲ ਪੁੱਜਿਆ ਹੋਇਆ ਹੈ, ਨਾਲ ਮੈਂ ਤੱਕ ਰਿਹਾ ਸਿੰਮੀ ਖੇਡਦਾ, ਔਰ ਇੱਕ ਪਾਸੇ ਬਠਿੰਡੇ ਵਾਲਾ ਕਰਨਾ ਚੋਬਰ ਨੈਟ ਤੇ ਫਨੂ ਬਠਿੰਡੇ ਵਾਲਾ ਚੱਲਦੇ ਟਾਈਮ ਦਾ ਕਹਿੰਦੇ ਵੱਡਾ ਖਿਡਾਰੀ ਬਣ ਗਿਆ ਹੈ। ਪਿੰਡ 'ਚ ਖੇਡਣਾ ਵੀ ਵੱਡੀ ਚੁਣੌਤੀ ਹੁੰਦੀ ਹੈ। ਲੈ ਵੀ ਕੈਨੇਡਾ ਵਾਲਿਓ, ਹੁਣ ਤੇ ਬੱਲੇ ਬੱਲੇ ਕਰਾਉਣੀ ਪਊਗੀ ਹੈ ਵੀ ਫੇਰੇ ਮੁੱਕੀਆਂ ਕੰਧਾਂ ਦੇ ਵਿੱਚ ਮਾਰਦਾ, ਆਓ ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ, ਤੇ ਜਦੋਂ ਟੱਕਰ ਗਿਆ ਨਾ ਕੋਈ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨਹੀਂ ਜੀ ਲੱਗਦਾ।
ਉਹ ਘੋੜੀ ਘੋੜੀਆਂ 'ਚ ਵੇਖੀ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ ਹੈ। ਇੱਥੇ ਪਤਾ ਲੱਗਣਾ ਵੀ ਕਿਹਦੀ ਘੋੜੀ ਕਿੰਨਾ ਭੱਜਦੀ ਹੈ, ਕਿਹਦੇ 'ਚ ਕਿੰਨਾ ਦਮਖਮ ਹੈ, ਇੱਥੇ ਪਤਾ ਲੱਗਣਾ ਹੈ। ਬਹੁਤ ਤਕੜੇ ਮੈਚ ਦੀ ਸ਼ੁਰੂਆਤ ਹੋ ਗਈ ਹੈ। ਲਓ ਕਹਿੰਦੇ ਬੱਲੋ ਦਾ ਗੋਪਾ ਆ ਗਿਆ ਹੈ, ਸੋਢੀ ਆ ਗਿਆ ਗੁਰੂ ਸਰਜੋਧਾਂ ਦੀ ਧਰਤੀ ਦਾ, ਕੰਧ ਵਾਲਾ ਪਿੰਡ ਹੈ ਹੈਰੀ ਦਾ। ਜ਼ਿਆਦਾਤਰ ਲੋਕ ਕਹਿੰਦੇ ਪਾਕਿਸਤਾਨ ਤੋਂ ਆ ਕੇ ਵਸੇ ਹੈ, ਪਾਂਡੋ ਕੀ ਲਾਹੌਰ ਤੋਂ। ਬਾਬਾ ਬੁੱਲੇ ਸ਼ਾਹ ਦੀ ਧਰਤੀ, ਹਰ ਸਾਲ ਕਹਿੰਦੇ ਵੱਡਾ ਮੇਲਾ ਲੱਗਦਾ ਹੈ। ਕੰਧ ਵਾਲਾ ਹਾਜ਼ਰ ਖਾਂ ਪਿੰਡ ਹੈ, ਹੈਰੀ ਪੱਕੇ ਤੌਰ ਤੇ ਕੈਨੇਡਾ ਜਾ ਵਸਿਆ ਹੈ। ਮਾਣ ਕਰਦੇ ਉੱਭੇ ਦੇ ਗੁਰਦੀਪ ਗਿੱਲ ਵਰਗੇ ਮੁੰਡੇ ਦੀ ਖੇਡ ਤੇ। ਬਹੁਤ ਵਧੀਆ ਮੈਚ ਆ। ਕਹਿੰਦੇ ਵਿੱਕੀ ਹੈ ਮਾਮੂ ਜੂਜੇ ਦੀ ਧਰਤੀ ਦਾ, ਇਹ ਵੀ ਵੱਡਿਆਂ ਵੱਡਿਆਂ ਨੂੰ ਵਕਤ ਪਾ ਦਿੰਦਾ ਹੈ। ਬਹੁਤ ਸੋਹਣੀ ਖੇਡ ਹੈ ਮੁੰਡੇ ਦੀ, ਮਾਝੇ ਕੇ ਵਾਲੇ ਸਤਸੰਗ ਦੇ ਨਾਲ ਕਹਿੰਦੇ ਯਾਰੀ ਹੈ। ਬਹੁਤ ਵਧੀਆ ਮੁਕਾਬਲਾ ਹੈ। ਨੰਬਰ ਬਹਾਦਰ ਖਾਨ ਦੀ ਟੀਮ ਦੇ ਲਈ ਜੁੜ ਗਿਆ ਹੈ। ਮੈਚ ਤਿੰਨ ਨੰਬਰ ਦਾ ਵੀ ਬਹੁਤ ਸੋਹਣਾ ਖੇਡਿਆ ਜਾ ਰਿਹਾ ਹੈ ਤੇ ਅਗਲੀਆਂ ਟੀਮਾਂ ਵੀ ਤੋਂ ਬਾਅਦ ਕਿਰਪਾ ਕਰਕੇ ਬਿਲਕੁਲ ਤਿਆਰ ਬਰ ਤਿਆਰ ਰਹਿਣਗੀਆਂ। ਇੱਧਰ ਪਿੰਡ ਵਾਲੇ ਮੁੰਡੇ ਬੜਾ ਸੋਹਣਾ ਖੇਡੀ ਤੁਰੇ ਆਉਂਦੇ ਹੈ। ਦੂਜੇ ਪਾਸੇ ਟੀਮ ਆਪਾਂ ਦੇਖ ਰਹੇ ਹਾਂ ਭੱਟੀਆਂ ਢਾਹਾਂ ਦੀ ਹੈ। ਲਓ ਮੋਟਾ ਕਹਿੰਦੇ ਨੰਬਰ ਦਾ ਵਾਧਾ ਕਰ ਗਿਆ ਹੈ। ਇੱਕ ਨੰਬਰ 'ਚ ਅਗਲਾ ਮੈਚ
ਸਰਾਵਾਂ ਦੀ ਟੀਮ ਦਾ ਜੀ ਸੱਤ ਕਲੱਬ ਟਾਹਲੀਆਂ ਦੀ ਟੀਮ ਦੇ ਨਾਲ ਪ੍ਰਬੰਧਕ ਵੀਰ ਕਹਿੰਦੇ ਪਹਿਲਾਂ ਇਹ ਮੈਚ ਕਰਾਉਣਾ ਆਪਾਂ।
ਜੀ।
ਸਰਾਵਾਂ ਤੇ ਸੱਤ ਕਲੱਬ ਟਾਹਲੀਆਂ ਦਾ ਗਰਾਊਂਡ ਨੰਬਰ ਇੱਕ, ਦੋ ਨੰਬਰ ਗਰਾਊਂਡ ਦੇ ਵਿੱਚ ਕੌਣੀ ਤੇ ਜੱਸੀ ਬੌਡੇ, ਤਿੰਨ ਨੰਬਰ ਗਰਾਊਂਡ ਦੇ ਵਿੱਚ ਦੀਪ ਸਿੰਘ ਵਾਲਾ ਝਰਨਾ ਤੇ ਜੰਡ ਵਾਲਾ ਮੁੱਦਕੀ ਦੀ ਟੀਮ ਨੇ ਖੇਡਣਾ ਜੀ। ਇਧਰ ਬਾਈ ਸ਼ਰਨਦੀਪ ਯੂਕੇ ਜੀ ਕਹਿ ਰਹੇ ਆ ਵੀ ਜੇਕਰ ਆ ਚੱਲਦੇ ਹੋਏ ਮੁਕਾਬਲੇ ਦੇ ਵਿੱਚੋਂ ਐਨ ਆਰ ਏ ਕਲੱਬ ਟਾਹਲੀਵਾਲ ਦੀ ਟੀਮ ਜੇਤੂ ਰਹਿੰਦੀ ਹੈ ਤੇ ਆਪਾਂ ਗਿਆਰਾਂ ਹਜ਼ਾਰ ਦੇਵਾਂਗੇ ਚੋਬਰਾਂ ਨੂੰ।
ਮਾਣ ਜਿਹੜੇ ਵੱਡੇ ਹੋਣਗੇ, ਪਰ ਲੋਕਾਂ ਦੀ ਹੁਣ ਜਿਹੜੀ ਕੱਲੀ ਕੱਲੀ ਅੱਖ ਹੈ ਦਰਸ਼ਕ ਵੀਰੋ, ਉਹ ਦੋ ਨੰਬਰ ਗਰਾਊਂਡ ਤੇ ਆ ਕੇ ਖੜ ਗਈ ਹੈ। ਅੱਜ ਕਹਿੰਦੇ ਬੱਲੂ ਵਾਲਾ ਗੋਪਾ ਚੁਣ ਚੁਣ ਕੇ ਖਿਡਾਰੀ ਲੈ ਕੇ ਆਇਆ ਹੈ, ਮਲੂਕੇ ਵਾਲੇ ਮੁੰਡੇ ਨੂੰ ਸੱਦਿਆ ਹੈ। ਸੋਢੀ ਦਾ ਗੁਰੂ ਸਰ ਜੋਧਾ ਪਿੰਡ ਹੈ ਤੇ ਹੈਰੀ ਦਾ ਕਹਿੰਦੇ ਕੰਧ ਵਾਲਾ ਹਾਦਰ ਖਾਂ ਪਿੰਡ ਹੈ। ਮੇਰੇ ਮਿੱਤਰੋ, ਆ ਜਿਹੜੇ ਮੁੰਡੇ ਨੇ ਸਰਵਿਸ ਕਰ ਦਿੱਤੀ ਹੈ। ਲੈ ਵੀ ਨੰਬਰ ਦੱਸੋ ਜੀ ਗਰਾਊਂਡ ਨੰਬਰ ਇੱਕ ਦੇ।
ਦਸ ਇੱਕ ਹੈ ਜੀ,
ਵੱਡਾ ਫਰਕ ਹੈ ਜੀ। ਦਸ ਨੰਬਰ ਜਿਹੜੇ ਉਹ ਭੱਟੀਆਂ ਦੀ ਟੀਮ ਦੇ ਨੇ, ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੀ ਟੀਮ ਦੇ, ਔਰ ਐਨ ਆਰ I club ਟਾਹਲੀਆਂ the team the point ਹਾਲੇ ਇੱਕ ਹੈ, ਪਰ ਮੁੰਡੇ ਇੱਥੋਂ ਵੀ ਵਾਪਸੀ ਤੇ ਕਰ ਸਕਦੇ ਨੇ। ਇੱਕ ਨੰਬਰ ਗਰਾਊਂਡ ਦੇ ਵਿੱਚ ਬਾਈ ਜੀ ਸਰਾਵਾਂ ਤੇ ਸੱਪ ਕਲੱਬ ਟਾਹਲੀਆਂ ਵਾਲੇ ਮੁੰਡੇ ਤਿਆਰ ਬਰ ਤਿਆਰ ਰਹਿਣਗੇ। ਇਧਰ ਹੌਲੀ ਹੌਲੀ ਕਰਕੇ ਮੁੰਡੇ ਕਹਿੰਦੇ ਅੱਗੇ ਵੱਲ ਨੂੰ ਵਾਧੇ ਤੋਰੇ ਜਾ ਰਹੇ ਨੇ। ਤਰੀਕਿਆਂ ਵਾਲਾ ਕਹਿੰਦੇ ਰੌਣਕ ਪੁੱਜਿਆ ਹੋਇਆ ਹੈ ਅੱਜ ਬੱਲੋ ਦੀ ਟੀਮ ਦੇ ਲਈ ਹੈ। ਬੱਲੋ ਵਾਲੇ ਕਹਿੰਦੇ ਗੋਪੇ ਨੇ ਮੇਰੇ ਮਿੱਤਰੋ ਮਲੂਕੇ ਦੇ ਵਿੱਚ ਵੀ ਬਹਿਜਾ ਬਹਿਜਾ ਕਰਵਾਈ ਹੈ ਤੇ ਅੱਜ ਵੀ ਕਹਿੰਦੇ ਸੈੱਟ ਚੋਟੀ ਦਾ ਤਿਆਰ ਕੀਤਾ ਹੋਇਆ ਹੈ। ਖੇਡ ਵਾਲੀਬਾਲ ਦੀ ਦੁਨੀਆ ਦਾ ਵੱਡਾ ਮੱਲ ਹੈ। ਇਧਰਲੇ ਪਾਸੇ ਬਹਾਦਰਕਿਆਂ ਦੀ ਟੀਮ ਦੇ ਲਈ ਮੈਂ ਤੱਕ ਰਿਹਾ ਵੀ ਹੈ ਵਿੱਕੀ ਦਾ ਕਹਿੰਦੇ ਮਾਮੂ ਜੋਈਆ ਪਿੰਡ ਹੈ ਮੇਰੇ ਮਿੱਤਰੋ, ਨਾਲ ਚੈਣੇ ਵਰਗੇ ਖਿਡਾਰੀ ਖੇਡਦੇ ਆ। ਔਰ ਕਹਿੰਦੇ ਦੀਪੇ ਦਾ ਬੇਟਾ ਖੇਡਦਾ ਹੈ ਵੀ ਬਾਪੂ ਕਹਿੰਦਾ ਖੇਡ ਪੁੱਤ ਸ਼ੇਰ ਬਣ ਕੇ ਦਿਖਾਵੇ ਐਨ ਚੋਟੀ ਦਾ ਪਲੇਅਰ ਬਣ ਕੇ। ਬਈ ਯਾਰ ਬੇਲੀ ਰਿਸ਼ਤੇਦਾਰ ਮਾਣ ਸਾਰੇ ਕਰਦੇ ਆ ਤੇ ਗੁਣ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਓਏ ਪੁੱਤ ਜਿੰਨਾ ਮਾਵਾਂ ਦੇ ਪਲੇਅਰ ਬਣਦੇ ਵੀ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਪੁੱਤ ਜਿੰਨਾ ਮਾਵਾਂ ਦੇ ਪਲੇਅਰ ਬਣਦੇ ਆ ਬਈ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ।
ਖਾਨਦਾਨ ਦਾ ਅੱਜ ਖਾਨਦਾਨ ਦਾ ਨਾਂ ਉੱਚਾ। ਵਧੀਆ ਮੁਕਾਬਲੇ ਆਪਾਂ ਤੱਕ ਰਹੇ ਹਾਂ ਕਿ ਵੱਡੀਆਂ ਵੱਡੀਆਂ ਟੀਮਾਂ ਪੜਨੇ ਪਾ ਕੇ ਬਹਾਦਰ ਕਾਲੇ ਅੱਜ ਵੀ ਕੋਈ ਧਮਾਕਾ ਕਰਕੇ ਜਾਣਗੇ। ਜੇ ਦੀਪਾ ਆਇਆ ਹੁੰਦਾ ਫਿਰ ਧਮਾਕਾ ਹੋ ਜਾਣਾ ਸੀ। ਬਹੁਤ ਵਧੀਆ ਮੈਚ, ਤਕੜੀ ਟੱਕਰ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਮੈਚ ਤਿੰਨ ਦਾ ਵੀ ਸਿਰੇ ਦਾ ਹੈ। ਐਵੇਂ ਨਾ ਜਿੰਦੇ ਮਾਣ ਬਹੁਤਾ ਦੌਲਤਾਂ ਦਾ ਕਰੀਏ, ਬੋਲੀਏ ਨਾ ਬੋਲ ਮੰਦਾ ਰੱਬ ਕੋਲੋਂ ਡਰੀਏ। ਮੂੰਹੋਂ ਨਿਕਲੀ ਗੱਲ ਨਾ ਮੂੰਹ ਵਿੱਚ ਪੈਂਦੀ, ਜਦੋਂ ਬੰਦਾ ਪੈਰ ਛੱਡ ਜੇ। ਗੁੱਡੀ ਚੜੀ ਅਸਮਾਨੋਂ ਡਿੱਗ ਪੈਂਦੀ, ਜਦੋਂ ਬੰਦਾ ਪੈਰ ਛੱਡ ਜੇ। ਗੁੱਡੀ ਚੜੀ ਹੋਈ ਹੈ ਤੇ ਵਾਹਿਗੁਰੂ ਇੱਦਾਂ ਹੀ ਗੁੱਡੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਹੁਤ ਵਧੀਆ ਮੁਕਾਬਲੇ ਆਪਾਂ ਤੱਕ ਰਹੇ ਹਾਂ। ਸਾਰੇ ਲੈ ਵਾਲੇ ਭਰਾਵਾਂ ਦਾ ਧੰਨਵਾਦ ਹੈ। ਵਾਲੀਬਾਲ ਸ਼ੂਟਿੰਗ ਔਨ ਫਾਇਰ ਜਸਵਿੰਦਰ ਢਿੱਲੋਂ ਝੱਖੜ ਵਾਲੀਆ ਪੁੱਜਿਆ ਹੋਇਆ ਹੈ। ਰਾਮਸਰ ਤੇ ਬੀਹੀ ਦੀ ਤੇ ਗੱਲਬਾਤ ਹੀ ਵੱਖਰੀ ਹੈ। ਵਰਲਡ ਕੱਪ ਦਾ ਵੀ ਕਹਿੰਦੇ ਬੈਸਟ ਰਹਿਣ ਦਾ ਮਾਣ ਹੈ। ਉਧਰ ਚੂਚੀ ਪੁੱਜਿਆ ਮੁੰਨਾ ਤਰਖਾਨ ਵਾਲਾ। ਸਾਰੇ ਭਰਾਵਾਂ ਦਾ ਆਪਾਂ ਸਤਿਕਾਰ ਕਰਾਂਗੇ ਜਿੰਨੇ ਵੀ ਲੈ ਵਾਲੇ ਭਰਾ ਸਾਡੇ ਪੁੱਜੇ ਹੋਏ ਹੈ। ਬਹੁਤ ਸੋਹਣੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਹੈ। ਲਓ ਬੋਬੀ।
ਬਹੁਤ ਸੋਹਣਾ ਖਿਡਾਰੀ, ਪੱਕੇ ਤੌਰ ਤੇ ਕਹਿੰਦੇ ਸਰਾਵਾਂ ਦਾ ਵਸਨੀਕ ਬਣ ਗਿਆ ਹੈ, ਪਰ ਅੱਜ ਕੱਲ੍ਹ ਥੰਮਣ ਵਾਲੇ ਦੀ ਟੀਮ ਲਈ ਖੇਡਦਾ ਹੈ। ਸਫਲਤਾ ਫੇਰ ਇਹਨਾਂ ਦਾ ਕਲੱਬ ਟਾਹਲੀਵਾਲ ਦੇ ਖਾਤੇ।
ਕਿਆ ਬਾਤ ਹੈ। ਲੈ ਵੀ ਮੈਚ ਉਧਰ ਗਰਾਊਂਡ ਨੰਬਰ ਦੋ ਦਾ ਵੀ ਬਹੁਤ ਸੋਹਣਾ ਖੇਡਿਆ ਜਾ ਰਿਹਾ ਹੈ। ਇੱਕ ਵਾਰੀ ਦੋ ਨੰਬਰ ਗਰਾਊਂਡ ਤੇ ਵੀ ਸਕੋਰ ਦਾਰਾ ਜੀ ਜ਼ਰੂਰ ਆਪਾਂ ਸਾਂਝੇ ਕਰ ਦੇਵਾਂਗੇ।
ਜ਼ਰੂਰ ਜੀ ਜ਼ਰੂਰ ਮਹਾਰਾਜ, ਤੁਹਾਡਾ ਹੁਕਮ ਹੋਵੇ ਤੇ ਦਾਰਾ ਸਕੋਰ ਨਾ ਦੱਸੇ, ਹੋ ਸਕਦਾ ਕਦੇ? ਹਨੀ ਦੱਸ। ਦੋ ਦੋ ਨੰਬਰ ਹੈ ਜੀ ਸਾਹਿਬ।
ਬਹੁਤ ਮਿਹਰਬਾਨੀ ਜੀ। ਲੈ ਵੀ ਦੋ ਦੋ ਨੰਬਰ ਹੈ ਜਿਹੜਾ ਮੈਚ ਦੋ ਨੰਬਰ ਗਰਾਊਂਡ ਤੇ ਚੱਲਦਾ ਜੀ। ਦੋ ਨੰਬਰ ਹੀ ਬਹਾਦਰ ਕਿਆਂ ਦੀ ਟੀਮ ਦੇ ਹੈ ਤੇ ਦੋ ਨੰਬਰ ਹੀ ਜਿਹੜੇ ਬੱਲੋ ਦੀ ਟੀਮ ਦੇ ਨੇ ਹੈ। ਸੋਢੀ ਕਹਿੰਦੇ ਗੁਰੂ ਸਰ ਜੋਧਾ ਵਾਲਾ ਕੋਸ਼ਿਸ਼ ਤੇ ਕਰ ਰਿਹਾ ਵਾਲੇ ਗੋਪੇ ਨੇ ਤੇ ਹੁਣ ਕੁਝ ਨਾ ਕੁਝ ਕਰਨਾ ਪਊਗਾ ਸੋਹਣਿਆ ਵੀਰਾ। ਜਿਵੇਂ ਕੈਨੇਡਾ ਦੇ ਗਰਾਊਂਡਾਂ ਦੇ ਵਿੱਚ ਬਾਲਾਂ ਲੱਗਦੀਆਂ, ਉਸੇ ਤਰ੍ਹਾਂ ਜੇ ਅੱਜ ਬੱਲੇ ਬੱਲੇ ਕਰਾ ਦੇਣਾ, ਚਰਚਾ ਹੋ ਜਾਣੀ ਹੈ ਵੀ ਹੈਰੀ ਪੁੱਜਿਆ ਹੋਇਆ, ਪਰ ਸਾਹਮਣੇ ਵਿੱਕੀ ਗਲਤੀ ਕਰ ਗਿਆ ਤੇ ਪੁਆਇੰਟ ਜਿਹੜਾ ਬੱਲੋ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ। ਸਰਵਿਸ ਚੇਂਜ ਹੋ ਚੁੱਕੀ ਹੈ ਦੀਆਂ ਟੀਮਾਂ।
ਲਓ ਸਰਵਿਸ ਚੇਂਜ ਹੋ ਚੁੱਕੀ ਹੈ। ਥਰੀਕਿਆਂ ਦਾ ਅੱਜ ਰੌਣਕ ਵੀ ਤਲਵੰਡੀ ਵਾਲੇ ਬੜੀ ਦੂਰੋਂ ਸੱਦਿਆ ਹੈ। ਉਧਰ ਫਿਰਦਾ ਹੀ ਮੋਹਾਲੀ ਦੇ ਇਲਾਕੇ 'ਚ, ਅੱਜ ਬੜੀ ਦੂਰੋਂ ਸੱਦਿਆ ਹੈ। ਤੇ ਅੱਜ ਦੇਖਾਂਗੇ ਥਰੀਕਿਆਂ ਦਾ ਰੌਣਕ ਕਿਹੋ ਜਿਹੀ ਖੇਡ ਦਾ ਪ੍ਰਦਰਸ਼ਨ ਕਰਦਾ ਹੈ। ਥਰੀਕਿਆਂ ਦਾ ਰੌਣਕ ਵੀ ਕਹਿੰਦੇ ਅੱਜ ਬੜੀ ਦੂਰੋਂ ਸੱਦਿਆ ਹੈ। ਬਹੁਤ ਵਧੀਆ ਮੈਚ ਥਰੀਕੇ ਪਿੰਡ ਹੈ, ਗੱਲਾਂ ਪ੍ਰਸਿੱਧ ਗੀਤਕਾਰ ਦੇਵ ਥਰੀਕੇ ਦਾ ਜ਼ਿਕਰ ਹੋਇਆ ਹੈ। ਲਓ ਸਾਹਮਣੇ ਜ਼ਿਲ੍ਹੇ ਲੁਧਿਆਣੇ ਦੇ ਦੇ ਨਗਰ ਥਰੀਕਿਆਂ ਦੀ ਗੱਲ ਚੱਲੀ ਦੁਨੀਆ ਦੇ ਵਿੱਚ, ਰੌਣਕ ਥਰੀਕਿਆਂ ਵਾਲਾ ਕਹਿੰਦੇ ਆਇਆ ਹੋਇਆ ਹੈ। ਬਹੁਤ ਵਧੀਆ ਮੈਚ ਹੈ, ਟੀਮਾਂ ਬੜੀਆਂ ਟੌਪ ਦੀਆਂ, ਬਹੁਤ ਸੋਹਣਾ ਹੈ। ਮੁੰਡੇ ਤਿੰਨ ਨੰਬਰ 'ਚ ਵੀ ਬਹੁਤ ਸੋਹਣਾ ਖੇਡ ਰਹੇ ਹੈ, ਫੇਰੂ ਸ਼ਹਿਰ ਵਾਲੇ ਵੀ ਬੜਾ ਸੋਹਣਾ ਖੇਡੀ ਆਉਂਦੇ ਹੈ। ਇਧਰ ਇੱਕ ਦੇ ਜਾਂ ਸੱਤ ਕਲੱਬ ਦੀ ਟੀਮ ਦਾ ਵੱਡਾ ਹਿੱਸਾ ਬਣੇ ਹੋਏ ਹੈ। ਬੋਬੀ ਦਾ ਬਦਲਤਾ ਆਧਾਰ ਕਾਰਡ ਨੂੰ।
ਹਾਂਜੀ, ਕੋਈ ਨਹੀਂ ਜੀ। ਬਾਈ ਜੀ, ਇੱਕ ਨੰਬਰ ਗਰਾਊਂਡ ਦੇ ਨੇੜੇ ਆ ਜੋ ਟੀਮਾਂ ਜੀ, ਸੱਤ ਕਲੱਬ ਟਾਹਲੀ ਵਾਲਾ।
ਬਾਈ ਜੀ ਦੋ ਦੇ ਮੈਚ ਇਹ ਵੀ ਚੋਟੀ ਦਾ ਖੇਡਿਆ ਜਾਣਾ ਤੇ ਜਿਹੜਾ ਹੁਣ ਖੇਡਿਆ ਜਾ ਰਿਹਾ ਮੈਚ, ਇਹ ਵੀ ਮੇਰੇ ਮਿੱਤਰੋ ਪੂਰਾ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਧਰ ਨੰਬਰ ਲਾਸਟ ਆ ਗਿਆ ਜੀ। ਮੇਰੀ ਹਰੇਕ ਵਧਾਈਆਂ ਪੰਮੋ ਹੋਣੀ, ਇਹ ਸਾਰੇ ਵੀਰ ਕਿਰਪਾ ਕਰਕੇ ਪਹੁੰਚੋ ਜੀ। ਜਿੱਤ ਗਈ ਇਧਰ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਭੱਟੀਆਂ ਦੀ ਟੀਮ ਜਿੱਤ ਗਈ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਲਾ ਲਿਆ ਫੁੱਲ ਪੈਸੇ ਆ।
ਭੱਟੀ ਵਾਲੇ ਮੁੰਡੇ ਜਿੱਤੋ ਮੋਟੇ, ਰੈਫਰੀ ਆਓ ਭੱਜ ਕੇ।
ਉਹ ਗਾ ਗਰਮ ਆਈ ਜਾਂਦਾ ਨਾ।
ਹਾਂਜੀ, ਸਿੰਮੀ ਬਾਹਰ ਨਾ ਆਇਓ ਗਰਾਊਂਡ 'ਤੇ, ਇੱਥੇ ਹੀ ਬਹਿ ਜਾਓ ਮੇਰਾ ਵੀਰ। ਹੁਣ ਕਹਿੰਦਾ ਕੋਈ ਐ ਵੀ ਕੱਪੜੇ ਪਾਉਣੇ, ਕੋਟ ਪਾਉਣਾ ਵੀ ਠੰਡ ਹੈ।
ਬਹਾਦਰ ਕੇ ਦਾ ਮੈਚ ਦੋ ਨੰਬਰ ਤੇ ਆ ਬਾਈ, ਦੋ ਨੰਬਰ ਤੇ ਬਹਾਦਰ ਕੇ ਦਾ ਮੈਚ ਜੀ।
ਕੋਮਲ ਜੀ, ਰੈਫਰੀ ਕਿਹੜਾ?